ਮੋਟੂ ਅੱਜ ਬੰਨ੍ਹ ਰਿਹਾ। ਹਾਂ, ਆਹ ਦੇਖੋ ਬਈ, ਉਹ ਪਤਲੂ ਨੂੰ ਖਾਣ ਨਹੀਂ ਦਿੰਦਾ ਕੁਛ, ਤੇ ਇਸ ਕਰਕੇ ਇਹਨੂੰ ਬੰਨ੍ਹਿਆ ਹੋਇਆ। ਤੇ ਪਤਲੂ, ਖਾ ਲੈ, ਖਾ ਲੈ, ਖਾ ਲੈ, ਇੱਧਰ ਖਾ ਲੈ, ਖਾ ਲੈ, ਖਾ। ਲੈ। ਤੂੰ ਦੇਖ, ਤੂੰ ਦੇਖ। ਹਾਂ, ਕੀ ਆ? ਠੰਡ ਲੱਗਦੀ ਹੈ? ਕੰਬ ਰਿਹਾ ਕਿਸ ਤਰ੍ਹਾਂ?
मैं तो ਹੈਂ? बैठ ਜਾਵਾਂ।
ਯਾਰ, ਚੱਲ, ਚੱਲ। ਲੈ ਵੀਰੋ, 8:30 ਹੋ ਗਏ, ਅਲਾਰਮ ਵੱਜ ਗਿਆ। ਗੱਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਵਿੱਚ। ਵੀਰੋ, ਸਵੇਰ ਦੇ 8:30 ਹੋ ਗਏ ਤੇ ਮੌਸਮ ਵਧੀਆ ਤੇ ਅੱਜ ਹੋ ਗਈ ਵੀਰੋ 20 ਨਵੰਬਰ ਤੇ ਆਪਾਂ ਖੜ੍ਹੇ ਹਾਂ ਆਪਣੇ ਘਰ। ਤੇ ਅੱਜ ਆਪਾਂ ਮੌਸਮ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ 2-3 ਦਿਨ ਬਹੁਤ ਜ਼ਿਆਦਾ ਧੁੰਦ ਤੇ ਠੰਡ ਪਈ ਆ, ਪਰ ਹੁਣ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਗਿਆ ਕਿਉਂਕਿ ਧੁੱਪ ਪੈਣ ਲੱਗੀ। ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਆਪਾਂ ਮੱਝਾਂ ਮੁੱਝਾਂ ਨਵ੍ਹਾ ਕੇ ਤੇ ਬਾਹਰ ਕੱਢਤੀਆਂ ਤੇ ਬਰੈਂਡਾ ਆਪਣਾ ਖਾਲੀ ਹੋਇਆ ਤੇ ਇੱਕ ਰਹਿ ਰਹੀ ਆ, ਉਹ ਦੇਖੋ, ਤੇ ਉਹ ਅੰਦਰ ਬੰਨ੍ਹੀ ਹੋਈ ਆ ਤੇ ਬਾਕੀ ਆਪਾਂ ਬਾਹਰ ਕੱਢਦੇ ਹਾਂ, ਬਾਕੀ ਪਰਲੇ ਬਾੜੇ 'ਚ ਤੇ ਬਾਕੀ ਉਰਾਂ ਬੰਨ੍ਹੀਆਂ ਹੋਈਆਂ, ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆਪਾਂ ਨੇ ਹੁਣ ਖੇਤ 'ਚ ਜਾਣਾ, ਤੁਹਾਨੂੰ ਖੇਤ ਦਾ ਮਾਹੌਲ ਦਿਖਾਵਾਂਗੇ। ਤੇ ਆਪਾਂ ਕਣਕ ਨੂੰ ਵੀ ਪਾਣੀ ਲਾ ਤਾ, ਕਿਉਂਕਿ ਕਣਕ ਪਾਣੀ 'ਤੇ ਆ ਗਈ ਸੀ 3 ਕਿੱਲੇ ਆਪਣੇ, ਤੇ ਉਹਨੂੰ ਪਾਣੀ ਲਾਇਆ, ਉਹ ਵੀ ਦਿਖਾਵਾਂਗੇ। ਤੇ ਪਹਿਲਾਂ ਆਪਾਂ ਚੱਲਾਂਗੇ ਵੀਰੋ ਨਹਿਰ ਵਾਲੇ ਖੇਤਾਂ 'ਚ, ਕਿਉਂਕਿ ਉੱਧਰ ਆਪਾਂ ਸਰ੍ਹੋਂ ਬੀਜੀ ਹੋਈ ਆ, ਉਹ ਵੀ ਦੇਖ ਕੇ ਆਉਣੀ ਆ। ਤੇ ਪਹਿਲਾਂ ਤੁਹਾਨੂੰ ਮੌਸਮ ਦਿਖਾਉਂਦੇ ਅੱਜ ਦਾ। ਦੇਖਿਓ ਵੀਰੋ, ਸੂਰਜ ਨਿਕਲਿਆ ਹੋਇਆ, ਉਹ ਦੇਖੋ ਸਾਹਮਣੇ ਸੂਰਜ ਨਿਕਲ ਗਿਆ। ਤੇ ਮੱਝਾਂ ਦੇਖੋ, ਇਹ ਨਲ੍ਹਾਤੀ ਤੇ ਇੱਕ ਉਹ ਨਲ੍ਹਾਤੀ, ਬਾਕੀ ਇੱਧਰ ਬੰਨ੍ਹੀਆਂ ਹੋਈਆਂ, ਬਾਕੀ ਆਪਾਂ ਪਰਲੇ ਬਾੜੇ 'ਚ ਬੰਨ੍ਹੀ ਹੋਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਮੱਝ ਆਪਾਂ ਵੀਰੋ ਨਵੀਂ ਲਿਆਂਦੀ ਆ ਤੇ 6 ਕਿੱਲੋ ਦੁੱਧ ਆ ਤੇ ਮਹੀਨੇ ਦੀ ਗੱਭਣ ਆ। ਤੇ ਦੇਖੋ, ਤੇ ਪਹਿਲਾਂ ਆਪਾਂ ਇੱਕ ਬੂਰੀ ਲਿਆਏ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਣੀਆਂ ਕੱਟੀਆਂ ਵੀਰੋ ਛੋਟੀਆਂ ਤੇ ਕੱਟੇ ਦੋ ਸੀ, ਇੱਕ ਉਹ ਖੜ੍ਹਿਆ ਸਾਹਮਣੇ ਦੇਖੋ ਪਿੱਛੇ ਗੈਂ ਦੇ, ਤੇ ਆਹ ਖੜ੍ਹਿਆ ਦੇਖੋ। ਤੇ ਇੱਕ ਆਪਾਂ ਮੱਝ ਜਿਹੜੀ ਵੇਚੀ ਸੀ ਮੀਣੀ, ਉਹਦਾ ਉਹ ਵੇਚਤਾ ਕੱਟਾ ਨਾਲੇ, ਤੇ ਮੱਝ ਵੇਚਤੀ। ਬਾਕੀ ਚਲੋ ਫਿਰ ਪਰਲੇ ਬਾੜੇ ਚੱਲਦੇ ਹਾਂ, ਉੱਥੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ। ਤੇ ਆਪਣੀ ਬੂਰੀ ਮੱਝ ਵੀ ਦਿਖਾਂ, ਬਾਕੀ ਮੱਝਾਂ ਆਪਾਂ ਉੱਧਰਾਂ, ਕੱਟਾ ਆਪਣਾ ਬਾੜੇ 'ਚ ਆ। ਚਲੋ ਫਿਰ ਚੱਲਦੇ ਹਾਂ। ਤਾਂ ਵੀਰੋ ਬਾੜੇ ਮਾ ਆਪਾਂ ਆ ਗਏ ਤੇ ਆਪਣਾ ਬਾੜਾ ਇਹ ਸਾਹਮਣੇ ਤੇ ਪਿੱਛੇ ਟਰੈਕਟਰ ਟਰਾਲੀਆਂ ਖੜ੍ਹੀਆਂ ਤੇ ਆਪਣਾ ਟਰੈਕਟਰ ਖੜ੍ਹਿਆ। ਤੇ ਬਾਕੀ ਬਾੜੇ ਮਾ ਆਪਾਂ ਪਹੁੰਚ ਗਏ ਤੇ ਮੌਸਮ ਵਧੀਆ, ਧੁੱਪ ਨਿਕਲੀ ਹੋਈ ਆ ਤੇ ਇਸ ਕਰਕੇ ਵੱਧ ਹੀ ਮੱਝਾਂ ਇੱਧਰ ਬੰਨ੍ਹਦੇ ਆ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਸਭ ਤੋਂ ਪਹਿਲਾਂ ਦਿਖਾਉਂਦੇ ਆ ਆਪਾਂ ਜਿੰਮ ਦਾ ਸਮਾਨ, ਆਪਾਂ ਜਿੰਮ ਜੁੰਮ ਇੱਥੇ ਹੀ ਲਾਉਂਦੇ ਆ। ਤੇ ਆਹ ਵੀਰੋ ਇੰਨੀ ਕੁ ਆਪਣੀ ਜਿੰਮ ਆ ਤੇ ਆਪਾਂ ਵਰਕਆਊਟ ਲਾਈਦਾ ਥੋੜ੍ਹਾ ਜਿਹਾ ਸਵੇਰੇ ਨੂੰ। ਤੇ ਆਹ ਦੇਖੋ, ਤੇ ਬਾਕੀ ਆ ਆਪਾਂ ਮੱਝਾਂ ਵੀਰੋ, ਇੱਧਰ ਬੰਨੀਆਂ ਹੋਈਆਂ ਜਿਹੜੀ। ਇਹ ਮੱਝ ਆਪਾਂ ਵੀਰੋ ਹੁਣੇ ਹੁਣੇ ਲਿਆਂਦੀ ਆ, ਥੋੜ੍ਹਾ ਟਾਈਮ ਹੋਇਆ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ। ਤੇ 8 ਕਿੱਲੋ ਦੁੱਧ ਆ, 3 ਮਹੀਨੇ ਦੀ ਗੱਭਣ ਆ ਇਹ। ਤੇ ਬਾਕੀ ਮੁਰਗੇ ਆਪਣੇ ਦੇਖੋ ਆਂਡੇ ਉਂਡੇ ਦੇਣ ਲੱਗ ਗਏ ਹੁਣ। ਤੇ ਇੱਕ ਵੀਰੋ ਕੱਲ੍ਹ ਆਪਣੀ ਮੁਰਗੀ ਮਰ ਗਈ, ਤੇ ਐਵੇਂ ਦੀ ਮੁਰਗੀ ਸੀ ਕਾਲੇ ਰੰਗ ਦੀ, ਉਹ ਗੇਟ 'ਚ ਆ ਗਈ ਸਾਹਮਣੇ ਤੇ ਮਰ ਗਈ। ਇਸ ਕਰਕੇ ਬਹੁਤ ਨੁਕਸਾਨ ਹੋਇਆ ਆਪਾਂ ਨੂੰ ਕੱਲ੍ਹ, 500 ਦਾ ਨੁਕਸਾਨ ਹੋ ਗਿਆ। ਤੇ ਅੰਡੇ ਦਿੰਦੀ ਸੀ ਅਲੱਗ ਆ। ਬਾਕੀ ਇਹ ਦੇਖੋ, ਇਹ ਅੰਡੇ ਤੇ ਬੈਠੀ ਆ ਹੁਣ, ਤੇ ਸੱਤ ਅੱਠ ਅੰਡੇ ਰੋਜ਼ ਹੋ ਜਾਂਦੇ ਆ ਦੇਸੀ ਆਪਣੇ ਕੋਲ। ਬਾਕੀ ਕਬੂਤਰ ਆਪਣੇ ਦੋ ਰਹਿ ਗਏ ਸੀ ਜਿਹੜੇ, ਉਹ ਵੀ ਚਲੇ ਗਏ, ਮਰ ਗਏ। ਤੇ ਬਾਕੀ ਇਹ ਮੱਝ ਵੀ ਆਪਾਂ ਨੇ ਵੀਰੋ ਮੁੱਲ ਦੀ ਲਿਆਂਦੀ ਆ। ਇਹ ਆਈ ਸੀ ਆਪਣੀ 90,000 ਦੀ, 13 ਲੀਟਰ ਦੁੱਧ ਆ ਤੇ ਥੱਲੇ ਕੱਟੀ ਆ, ਤੇ ਆਪਣੀ ਘਰ ਦੀ ਕੱਟੀ ਆ। ਤੇ ਆਹ ਮੱਝ ਵੀਰੋ ਆਪਣੀ ਖਰਾਬ ਹੋ ਗਈ ਸੀ ਜਿਹੜੀ, ਤੇ 13 ਲੀਟਰ ਦੁੱਧ ਸੀ ਇਹਦਾ। ਤੇ ਵੀਰੋ 8ਵੇਂ ਮਹੀਨੇ 'ਚ ਬੱਚਾ ਗਿਰ ਗਈ ਸੀ, ਪੇਟ 'ਚ ਬੱਚਾ ਮਰ ਗਿਆ ਸੀ ਇਹਦੇ, ਤੇ ਇਸ ਕਰਕੇ ਇਹਦਾ ਹੁਣ ਮੁੜ ਕੇ ਇਹਨੇ ਦੁੱਧ ਨਹੀਂ ਦਿਆ। ਬਾਕੀ ਆਪਾਂ ਅੱਗੇ ਦੀ ਰਖਾਤੀ ਏ, ਦੇਖੋ ਕੀ ਬਣਦਾ। ਕਿ ਇਹ ਲਿਆਂਦੇ ਸੀ ਵੀਰੋ ਇੱਕ, ਤੇ ਇਹ ਭਲੂਣ ਸੀ, ਪਹਿਲਾ ਸੂਆ ਤੇ ਆਪਣੇ ਕੋਲ ਆ ਕੇ ਸੂਈ ਆ ਇਹ। ਤੇ ਹੁਣ ਇਹ 6 ਕਿੱਲੋ ਦੁੱਧ ਦੇ ਰਹੀ ਆ। ਤੇ ਥੱਲੇ ਇਹਦੇ ਵੀ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਤੀਆਂ ਦੋ ਕੱਟੀਆਂ, ਇੱਕ ਆਹ ਮੱਝ ਦੀ ਆ ਤੇ ਇੱਕ ਉਹ ਸਾਹਮਣੇ ਬੈਠੀ ਆ ਉਹਦੀ ਆ। ਤੇ ਆਪਾਂ ਇਹ ਜੋੜਾ ਹੀ ਲਿਆਏ ਸੀ ਵੀਰੋ, ਇਹ ਜੋੜਾ 1 ਲੱਖ 35-35 ਦੇ ਕਰੀਬ ਆਇਆ ਸੀ ਦੋਨਾਂ ਦਾ। ਬਾਕੀ ਤੁਹਾਨੂੰ ਮੱਝਾਂ ਆਪਣੀਆਂ ਦਿਖਾਤੀਆਂ। ਕਿ ਵੀਰੋ ਹੁਣ ਚੱਲਦੇ ਹਾਂ ਆਪਾਂ ਖੇਤਾਂ 'ਚ, ਕਿਉਂਕਿ ਪਹਿਲਾਂ ਆਪਾਂ ਚੱਲਦੇ ਹਾਂ ਨਹਿਰ ਵਾਲੇ ਖੇਤਾਂ 'ਚ, ਉੱਥੇ ਆਪਾਂ ਜਿਹੜੀ ਸਰ੍ਹੋਂ ਸਰ੍ਹੋਂ ਬੀਜੀ ਹੋਈ ਆ ਉਹ ਦੇਖ ਕੇ ਆਉਂਦੇ ਹਾਂ। ਤੇ ਫਿਰ ਚੱਲਾਂਗੇ ਆਪਾਂ ਆਪਣੀ ਮੋਟਰ 'ਤੇ, ਕਿਉਂਕਿ ਮੋਟਰ 'ਤੇ ਜਿਹੜਾ ਆਪਾਂ 3 ਕਿੱਲੇ ਪਹਿਲਾਂ ਲਾਏ ਹੋਏ ਸੀ ਉਹ ਪਾਣੀ ਲਾ ਰੱਖਿਆ ਉਹਨਾਂ ਨੂੰ, ਤੇ ਰੇਹ ਆਪਾਂ ਪਾ ਤਾ 3 ਕਿੱਲਿਆਂ 'ਚ। ਤੇ ਇਸ ਕਰਕੇ ਆਪਾਂ ਪਹਿਲਾਂ ਚੱਲਦੇ ਹਾਂ ਨਹਿਰ ਵਾਲੇ ਖੇਤਾਂ 'ਚ, ਫਿਰ ਤੁਹਾਨੂੰ ਦਿਖਾਵਾਂਗੇ ਆਪਣੀ ਕਣਕ ਨੂੰ ਪਾਣੀ ਲਾ ਰੱਖਿਆ ਆਪਾਂ ਨੇ, ਉੱਥੇ ਚੱਲਾਂਗੇ। ਬਾਕੀ ਮਿਲਦੇ ਹਾਂ ਉੱਥੇ ਜਾ ਕੇ, ਤਬ ਤੱਕ ਲਈ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਮਿਲਦੇ ਹਾਂ ਜੀ ਉੱਥੇ ਜਾ ਕੇ। ਤਾਂ ਵੀਰੇ ਪਹੁੰਚ ਗਏ ਆਪਾਂ ਆਪਣੇ ਨਹਿਰ ਵਾਲੇ ਖੇਤਾਂ 'ਚ। ਦੇਖੋ ਇੱਧਰ ਏਰੀਆ ਸਾਰਾ ਖਾਲੀ ਹੋ ਗਿਆ ਤੇ ਇੱਧਰ ਆ ਗਈ ਆਪਣੀ ਨਹਿਰ, ਤੇ ਇੱਧਰ ਬਰਸੀਨਾਂ ਬਰਸੂਨਾਂ ਹੋ ਗਈਆਂ, ਦੇਖੋ ਵਾਢੇ ਲੱਗੇ। ਤੇ ਬਰਸੀਨ ਬਹੁਤ ਛੇਤੀ ਹੁੰਦੀ ਹੈ ਵੀਰੋ, ਕਿਉਂਕਿ ਨਹਿਰ ਦਾ ਪਾਣੀ ਲੱਗਦਾ ਤੇ ਕਈ ਤਰ੍ਹਾਂ ਦੇ ਤੱਤ ਮਿਲ ਜਾਂਦੇ ਆ ਤੇ ਬਰਸੀਨ ਫਟਾਫਟ ਹੋ ਜਾਂਦੀ ਹੈ ਇੱਧਰ। ਤੇ ਬਾਕੀ ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ ਤੇ ਬਾਂਦਰਾਂ ਨੇ ਕਣਕ ਦਾ ਬਹੁਤ ਨੁਕਸਾਨ ਕੀਤਾ ਹੋਇਆ ਸੀ, ਤੇ ਅੱਜ ਬਾਂਦਰ ਦਿਖੇ ਨਹੀਂ ਹੈਗੇ, ਕਿਉਂਕਿ ਉੱਦਣ ਧੁੰਦ ਬਹੁਤ ਪੈ ਰਹੀ ਸੀ, ਤੇ ਆਪਾਂ ਵੀਡੀਓ ਪਾ ਕੇ ਦਿਖਾਈ ਸੀ। ਤੇ ਆਹ ਲਵੇ ਲਵੇ ਤੋਂ ਸਾਰੀ ਕਣਕ ਖਾ ਗਏ ਸੀ। ਤੇ ਬਾਕੀ ਆਪਾਂ ਉਹ ਪਿੱਛੇ ਸਰ੍ਹੋਂ ਬੀਜੀ ਹੋਈ ਆ, ਤੇ ਇੱਧਰ ਆਪਾਂ ਕਿੱਲਾ ਜਿਹੜੇ 'ਚ ਆਪਾਂ ਪਹਿਲਾਂ ਮੱਝਾਂ ਲਈ ਪੱਠੇ ਸੀ, ਉੱਧਰ ਕਣਕ ਬੀਜੀ ਹੋਈ ਆ, ਤੇ ਕਣਕ ਥੋੜ੍ਹੀ ਥੋੜ੍ਹੀ ਨਿਕਲ ਗਈ। ਤੇ ਆਹ ਦੇਖੋ ਬਾਂਦਰਾਂ ਨੇ ਲਵੇ ਲਵੇ ਸਾਰੀ ਪੱਟ ਤੀ ਕਣਕ। ਤੇ ਆਹ ਪੇਡਾਂ ਦੇ ਰਹਿੰਦੇ ਆ ਤੇ ਹੁਣ ਦਿਖ ਨਹੀਂ ਰਹੇ, ਕਿਉਂਕਿ ਮੌਸਮ ਅੱਜ ਸਾਫ਼ ਆ ਇਸ ਕਰਕੇ। ਤੇ ਬਾਕੀ ਬਸ ਸਰ੍ਹੋਂ ਦਿਖਾਉਂਦੇ ਆ ਤੁਹਾਨੂੰ ਜਾ ਕੇ।
ਤਾਂ ਵੀਰੋ, ਆਪਾਂ ਪਹੁੰਚ ਗਏ ਨਹਿਰ ਵਾਲੇ ਖੇਤਾਂ 'ਚ ਤੇ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਨਹਿਰ ਆ ਤੇ ਬਾਕੀ ਤੇ ਸਿਰੇ ਤੇ ਆਪਾਂ ਪਹੁੰਚ ਗਏ। ਤੇ ਹੁਣ ਚੱਲਾਂਗੇ ਆਪਾਂ ਆਪਣੀ ਸਰ੍ਹੋਂ ਦੇਖਣ। ਤੇ ਪਹਿਲਾਂ ਇੱਕ ਗਰੀਬ ਜਿਹੇ ਨੂੰ ਆਪਾਂ ਪੰਡਾ ਠਵਾ ਦਈਏ ਤੇ ਫਿਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਵੀਰੋ, ਮੌਸਮ ਦੇਖੋ ਪਹਿਲਾਂ ਕਿੰਨਾ ਸੋਹਣਾ ਬਣ ਰਿਹਾ ਤੇ ਸੂਰਜ ਤੇ ਉਹ ਇੱਕ ਗਰੀਬ ਜਿਹਾ ਸਾਰਾ ਦਿਨ ਤੂੜੀ ਮਾ ਲਿਬੜਿਆ ਰਹਾ। ਹਾਲ ਦੇਖੋ ਇਸਕਾ, ਪੰਡਾ ਇਹਨੇ ਚਾਰ ਪਾਈਆਂ। ਲਵੇ ਤੋਂ ਦਿਖਾਉਂਦੇ ਆ ਪਰ ਪਛਾਣ ਮਾ ਨਹੀਂ ਆ ਰਿਹਾ ਇਹ ਕੌਣ ਆ। ਇਹ ਦੇਖੋ ਬਾਈ। ਹੈਲੋ।
ਹਾਂਜੀ ਬਾਈ ਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਸਵੇਰੇ ਸਵੇਰੇ ਬੜਾ ਬੁਰਾ ਹਾਲ ਕਰ ਰੱਖਿਆ ਤੇਰਾ।
ਵੀਰੇ, ਸਾਨੂੰ ਪਤਾ ਜੀ, ਡੰਗਰਾਂ ਨਾਲ ਡੰਗਰ ਬਣਨਾ ਪੈਂਦਾ।
ਡੰਗਰ ਗੈਲ ਡੰਗਰ ਬਣ ਰਿਹਾ ਬਾਈ। ਇਹਨੇ ਸਾਹੀਵਾਲ ਇੱਕ ਉਹ ਰੱਖ ਰਿਹਾ ਬੱਚਾ ਦੇਖੋ। ਤੇ ਮੌਸਮ ਅੱਜ ਵਧੀਆ ਹੋਇਆ ਹੋਇਆ ਤੇ ਗਰੀਬ ਪਰ ਰੇਹੜੀ ਵੀ ਨਹੀਂ ਜੁੜੀ ਮੇਰੀ, ਰੇਹੜੀ ਲੈ ਕੇ ਆਇਆ ਵਾ ਦੇਖੋ। ਬਾਕੀ ਨੂੰ ਆਪਾਂ ਪੰਡਾ ਠਵਾ ਦਈਏ ਤੇ ਆਪਾਂ ਪਹੁੰਚ ਗਏ ਵੀਰੋ ਆਪਣੇ ਨਹਿਰ ਵਾਲੇ ਖੇਤਾਂ 'ਚ। ਦੇਖੋ ਸਾਹੀਵਾਲ। ਹੈਲੋ। ਤੇ ਇੱਧਰ ਆਪਾਂ ਵੀਰੋ ਸਰ੍ਹੋਂ ਬੀਜੀ ਹੋਈ ਸੀ ਜਿਹੜੀ, ਦੇਖੋ ਤੁਹਾਨੂੰ ਦਿਖਾਉਂਦੇ ਆ। ਤੇ ਜਿੱਥੇ ਅਕਸਰ ਆਪਾਂ ਸਰ੍ਹੋਂ, ਇੱਥੇ ਆਪਾਂ ਪਹਿਲਾਂ ਪੱਠੇ ਬੀਜੇ ਹੋਏ ਸੀ। ਆ ਦੇਖੋ ਇੱਧਰ ਸਰ੍ਹੋਂ ਤੇ ਵਧੀਆ ਨਿਕਲ ਗਈ ਤੇ ਹੁਣ ਇਹਨੂੰ ਪਾਣੀ ਲਾਵਾਂਗੇ ਜਦ ਥੋੜ੍ਹੀ ਥੋੜ੍ਹੀ ਹੋ ਗਈ। ਤੇ ਪਰੇ ਆਪਾਂ ਇੱਕ ਕਿੱਲਾ ਜਿਹੜਾ ਕਣਕ ਬੀਜੀ ਹੋਈ ਆ, ਉਹ ਵੀ ਨਿਕਲੀ ਹੋਈ ਆ। ਤੇ ਬਾਕੀ ਇਹਨੂੰ ਪੰਡਾ ਠਵਾ ਦਈਏ, ਫਿਰ ਆਪਾਂ ਤੁਹਾਨੂੰ ਚਲਾਂਗੇ ਆਪਣੇ ਜਿੱਥੇ ਕਣਕ ਕੁਣਕ ਦਾ। ਬਾਕੀ ਇਹ ਏਰੀਆ ਤੁਸੀਂ ਦੇਖ ਹੀ ਲਿਆ ਹੋਣਾ, ਇੱਧਰ ਨਹਿਰ ਆ ਗਈ। ਤੇ ਅਕਸਰ ਇੱਥੇ ਕਹਿੰਦੇ ਆਹੀ ਬੰਦਾ ਸੀ ਜਿਹੜਾ ਤੇਂਦੂਏ ਦੀ, ਬਹੁਤ ਇਹਨੂੰ ਤੇਂਦੂਏ ਦਿਖਦੇ ਸੀ ਇੱਥੇ। ਤੇ ਹੁਣ ਨਹੀਂ ਦਿਖਿਆ ਵੀਰੇ ਤੇਂਦੂਆ ਕੋਈ? ਤੇ ਵੀਰ ਕਹਿੰਦਾ ਵੀ ਹੁਣ ਤਾਂ ਮੁੜ ਕੇ ਦਿਖਿਆ ਨਹੀਂ, ਬਹੁਤ ਰੌਲਾ ਚੱਲਿਆ ਸੀ ਪਹਿਲਾਂ। ਆਹ ਬੰਦੇ ਨੂੰ ਬਹੁਤ ਦਿਖਦੇ ਸੀ, ਆਹ ਅਕਸਰ ਸਾਨੂੰ ਇੱਥੇ ਲੈ ਕੇ ਆ ਜਾਂਦਾ ਸੀ, ਮੈਨੂੰ ਦਿਖਿਆ, ਮੈਨੂੰ ਦਿਖਿਆ, ਦਿਖਿਆ, ਚਾਹੇ ਇਹਨੂੰ ਜੰਗਲੀ ਕੁੱਤਾ ਹੋਵੇ ਤੇ ਆਹ ਤੇਂਦੂਏ ਦਾ ਰੌਲਾ ਪਾ ਦਿੰਦਾ ਸੀ। ਬਾਕੀ ਵੀਰੋ, ਆਪਣੀ ਕਣਕ ਨੂੰ ਆਪਾਂ ਲਾ ਤਾ 3 ਕਿੱਲਿਆਂ ਨੂੰ ਪਾਣੀ ਤੇ ਉੱਧਰ ਹਲੇ ਆਪਣੇ ਕਹਿੰਦਾ ਲਾਈਟ ਹੈ ਨਹੀਂ ਖੇਤਾਂ 'ਚ ਤੇ ਲਾਈਟ ਆਊਗੀ ਫਿਰ ਆਪਾਂ ਚੱਲਾਂਗੇ। ਤੇ ਬਾਕੀ ਆਪਾਂ ਉਹ ਵੀਡੀਓ ਤੁਹਾਨੂੰ ਕਣਕ ਦੀ ਅਗਲੇ ਬਲੌਗ 'ਚ ਦਿਖਾਵਾਂਗੇ। ਤੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।